ਸਮਾਣਾ ਦਾ ਪਿੰਡ ਹੈ ਮਰਦਾਹੇੜੀ। ਮਰਦਾਹੇੜੀ ਦੇ ਇੱਕ ਨੌਜਵਾਨ ਗੁਰਸੇਵਕ ਸਵੇਰੇ ਕਰੀਬ 8:15 ਵਜੇ ਜਿਹੜਾ ਦੱਸ ਰਿਹਾ ਹੈ ਵੀ ਮੈਂ ਮਰੋੜੀ ਪਿੰਡ ਗਿਆ, ਇਹ ਵੈਲਡਿੰਗ ਦਾ ਕੰਮ ਕਰਦਾ ਹੈ। ਉੱਥੇ ਜਾ ਕੇ ਇਸਨੇ ਇੱਕ ਦੁਕਾਨ ਤੋਂ ਪੈਟਰੋਲ ਪਵਾਇਆ ਤਾਂ ਅਚਾਨਕ ਹੀ ਖੜਾ ਹੀ ਸੀ, ਟੰਕੀ ਦਾ ਢੱਕਣ ਖੁੱਲਿਆ, ਇਸ ਜਿਹੜੀ ਜਾਣਕਾਰੀ ਇਸਨੇ ਦਿੱਤੀ ਹੈ ਔਰ ਉੱਥੇ ਕੋਈ ਵਿਅਕਤੀ ਨੌਜਵਾਨ ਖੜਾ ਥਾ, ਉਸਨੇ ਇਹਦੇ ਸਿਰ ਦੇ ਵਿੱਚ ਡੰਡਾ ਮਾਰਿਆ ਹੈ, ਜਿਸ ਦੇ ਵਿੱਚ ਜ਼ਖਮੀ ਹੋਇਆ। ਇਹਨੂੰ ਸਮਾਣਾ ਸਰਕਾਰੀ ਹਸਪੀਟਲ ਵਿੱਚ ਇਲਾਜ ਲਈ ਦਾਖਲ ਕਰਾਇਆ ਹੈ। ਸਮਾਣਾ ਸਦਰ ਪੁਲਿਸ ਦੀ ਮਵੀ ਕਲਾ ਚੌਂਕੀ ਵੱਲੋਂ ਇਸ ਸਾਰੇ ਮਾਮਲੇ ਦੀ ਜਾਂਚ ਕੀਤੀ ਜਾਣੀ ਹੈ। ਡਾਕਟਰਾਂ ਨੇ ਇਸੀ ਸੂਚਨਾ ਪੁਲਿਸ ਨੂੰ ਵੀ ਦੇ ਦਿੱਤੀ ਹੈ। ਹੁਣ ਪੁਲਿਸ ਜਾਂਚ 'ਚ ਸਾਹਮਣੇ ਆਉਣਾ ਹੈ ਵੀ ਕੀ ਕਾਰਨ ਹੈ। ਲੇਕਿਨ ਇਸਨੇ ਇਹ ਵੀ ਦੱਸਿਆ ਕਿ ਇੱਕ ਸਾਲ ਪਹਿਲਾਂ ਇਹਨਾਂ ਕੇ ਪਿੰਡ ਕੋਈ ਨੌਜਵਾਨ ਉਸ ਪਿੰਡ ਦੇ ਕਿਸੇ ਨਾਲ ਲੜਾਈ ਕਰਨ ਆਏ ਥੇ, ਆਪਣੇ ਘਰ ਦੇ ਕੋਲ ਖੜਿਆ ਹੋਣਾ, ਉਹਨਾਂ ਨੂੰ ਇਸ ਤੇ ਸ਼ੱਕ ਹੋਇਆ। ਇਸ ਕਰਕੇ ਰੰਜਿਸ਼ ਵੀ ਹੋ ਸਕਦੀ ਹੈ ਉਸ ਦੇ ਨੌਜਵਾਨ ਦੇ ਮਨ ਦੇ ਵਿੱਚ, ਇਸ ਕਰਕੇ ਇਸ ਨੂੰ ਜ਼ਖਮੀ ਕੀਤਾ ਗਿਆ।
ਗੁਰਸੇਵਕ ਸਿੰਘ ਹੈ ਜੀ, ਮੱਘਰ ਸਿੰਘ ਜੀ।
ਪਿੰਡ?
ਮਰਦੈੜੀ ਹੈ ਜੀ। ਇਹ ਮਰੋੜੀ ਗਏ ਤੇ ਜੀ, ਅਸੀਂ ਕੰਮ ਤੇ ਜਾ ਰਹੇ ਸੀ, ਮਰੋੜੀ ਤੇਲ ਪਵਾਉਣ ਲੱਗੇ ਜੀ, ਪਿੱਛੋਂ ਆ ਕੇ ਮੁੰਡੇ ਨੇ ਡੰਡੇ ਡੁੰਡੇ ਮਾਰੇ ਜੀ ਮੇਰੇ। ਪਹਿਲਾਂ ਸਾਲ ਕੁ ਦੀ ਗੱਲ ਹੋ ਗਈ ਜੀ, ਉਦੋਂ ਮੁੰਡੇ ਨਾਲ ਉੱਥੇ ਖਹਿਬਾਜ਼ੀ ਹੋ ਗਈ ਸੀ ਸਾਡੀ। ਉਹ ਬਸ ਬਹਿਸ ਸੀ, ਉਹਨਾਂ ਨੇ ਪਤਾ ਨਹੀਂ, ਮੈਂ ਨਾਲ ਖੜਿਆ ਸੀ ਨਾ, ਮੈਨੇ ਕੁਛ ਕਰਿਆ ਤੀ। ਸਿਰ 'ਚ ਜੀ ਉਹਨਾਂ ਨੇ ਸੋਟੀ ਮਾਰੀ ਜੀ। ਹਾਂਜੀ, ਤੇਲ ਪਵਾਉਣ ਲੱਗ ਰਹੇ ਤੇ। ਹਾਂਜੀ, ਗੁਰਸੇਵਕ ਦੀ ਦੁਕਾਨ ਤੇ ਜੀ, ਵੈਲਡਿੰਗ ਦਾ ਕੰਮ ਕਰਦੇ ਹਾਂ ਸ਼ੈੱਡ, ਹਾਂਜੀ, ਸ਼ੈੱਡਾਂ ਦਾ।
ਕਿੱਥੇ ਕਰਦੇ ਹੋ?
ਮੈਂ ਚੀਕੇ ਲੱਗ ਰਿਹਾ ਤੀ ਜੀ।
ਦੁਕਾਨ ਸੇ ਮਿਲ ਜਾਂਦਾ ਪੈਟਰੋਲ ਇਸ ਤਰ੍ਹਾਂ?
ਹਾਂਜੀ।
ਹੈਂ?
ਹਾਂਜੀ, ਮਿਲ ਜਾਂਦਾ।
ਕੈਮਰਾਮੈਨ ਵੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.